ਲੈ ਵੀ ਮਿੱਤਰੋ, ਕੀ ਹਾਲ ਨੇ ਸਾਰਿਆਂ ਦੇ? ਇੱਕ ਨਾ ਮੈਂ ਬੇਨਤੀ ਕਰਨੀ, ਇੱਕ ਨਵੀਂ ਤੁਹਾਨੂੰ ਇਨਫੋਰਮੇਸ਼ਨ ਜਿਹੜੀ ਆਪਾਂ ਦੇ ਰਹੇ ਹਾਂ, ਕਿਉਂਕਿ ਕਈਆਂ ਦੇ ਫੋਨ ਕਾਲ ਜੋ ਮੈਸੇਜ ਆ ਰਹੇ ਨੇ ਵੀ ਤੇਰੇ ਪਿੰਡ ਜਿਹੜਾ ਇਵੈਂਟ ਰੱਖਿਆ ਹੋਇਆ ਸੀ ਆਪਣੇ ਪਿੰਕੇ ਵੀਰੇ ਦਾ, ਰੇਸਾਂ ਦਾ ਜਿਹੜਾ ਮੁਕਾਬਲਾ ਆਪਣੇ ਪਿੰਡ ਹੋਣਾ ਸੀ ਨਾ 24 ਤਰੀਕ ਨੂੰ, ਉਹ ਬਹੁਤ ਜ਼ਿਆਦਾ ਮੀਂਹ ਪੈਣ ਕਾਰਨ ਜਿਹੜਾ ਆਪਾਂ ਅੱਗੇ ਡਿਲੇ ਕਰਤਾ ਸੀ। ਉਹ ਕਿਹੜੀਆਂ ਨਵੀਆਂ ਡੇਟਾਂ ਨੇ, ਉਹ ਕਿਹੜੀਆਂ ਤਰੀਕਾਂ ਨੇ, ਮੇਰੇ ਨਾਲ ਆ ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਐਂਡ ਵੈਲਫੇਅਰ ਕਲੱਬ, ਜੋ ਇਸ ਇਵੈਂਟ ਨੂੰ ਰਨ ਕਰ ਰਿਹਾ ਹੈਗਾ। ਆਪਾਂ ਗੱਲਬਾਤ ਕਰਦੇ ਹਾਂ ਵੀ ਕਿਹੜੀਆਂ ਡੇਟਾਂ ਜਿਹੜੀਆਂ ਇਹਨਾਂ ਨੇ ਐਲਾਨ ਕੀਤੀਆਂ ਨੇ ਔਰ ਕੀ ਕੀ ਪ੍ਰਬੰਧ, ਕਿਉਂਕਿ ਜਦੋਂ 24 ਤਰੀਕ ਨੂੰ ਆਪਾਂ ਇਹ ਇਵੈਂਟ ਰੱਖਿਆ ਸੀ ਨਾ, ਉਦੋਂ ਘੱਟੋ ਘੱਟ ਮੇਰੇ ਹਿਸਾਬ ਨਾਲ 2000 ਬੱਚਾ ਜਿਹੜਾ ਸਾਡੇ ਕੋਲੇ ਪਹੁੰਚਿਆ ਸੀ। ਉਦੋਂ ਪ੍ਰਬੰਧ ਕਿਵੇਂ ਦੇ ਸੀ ਤੇ ਹੁਣ ਆਉਣ ਵਾਲੇ ਜੋ ਦਿਨਾਂ ਨੂੰ ਇਵੈਂਟ ਹੋਣ ਜਾ ਰਿਹਾ, ਉਹਦੇ ਕਿਵੇਂ ਪ੍ਰਬੰਧ ਹੋਣਗੇ, ਇਹ ਦੋ ਸਾਡੇ ਪ੍ਰਬੰਧਕ ਕਮੇਟੀ ਦੇ ਜੋ ਪ੍ਰਧਾਨ ਆ ਔਰ ਸੇਵਕ ਵੀਰ ਆ ਸਾਡੇ ਸੁਰਿੰਦਰ ਸਰਾਉਂ ਜੀ ਨੇ, ਇਹਨਾਂ ਨਾਲ ਗੱਲਬਾਤ ਕਰਕੇ ਆਪਾਂ ਜਾਣਕਾਰੀ ਲੈਂਦੇ ਆ ਵੀ ਕਿਵੇਂ ਦਾ ਪ੍ਰਬੰਧ। ਪ੍ਰਧਾਨ ਜੀ, ਕੀ ਹਾਲ ਨੇ ਜੀ?
ਬਹੁਤ ਵਧੀਆ ਜੀ, ਠੀਕ ਆ।
ਪਹਿਲਾਂ ਤੁਹਾਡਾ ਸਵਾਗਤ ਆ ਸਾਡੇ ਫੇਸਬੁੱਕ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ ਸਰੋਤਿਆਂ ਨੂੰ ਤੇ ਨਾਲੇ ਖਿਡਾਰੀਆਂ ਨੂੰ ਆਪਣਿਆਂ ਨੂੰ। ਤੇ ਹਾਂਜੀ।
ਕਿਉਂਕਿ ਕਈਆਂ ਦੇ ਫੋਨ ਕਾਲਸ ਬਹੁਤ ਆ ਰਹੇ ਨੇ ਵੀ ਤੁਹਾਡੇ ਇਵੈਂਟ ਰੱਖਿਆ ਹੋਇਆ ਸੀ, ਕਿਉਂਕਿ ਆਪਣੇ ਇਵੈਂਟ ਦੀ ਜਿਹੜੀ ਚਰਚਾ ਬਹੁਤ ਜ਼ਿਆਦਾ ਹੋ ਚੁੱਕੀ ਆ।
ਠੀਕ ਆ ਜੀ।
ਉਹ ਆਪਾਂ ਕਿਹੜੀ ਡੇਟ ਆ ਜਿਹੜੀ ਆਉਣ ਵਾਲੇ ਦਿਨਾਂ ਵਿੱਚ ਐਲਾਨ ਕਰਨ ਜਾ ਰਹੇ ਹਾਂ?
ਆਪਣੀ ਹੁਣ ਆਪਾਂ ਜਿਹੜੀ ਨਵੀਂ ਤਰੀਕ ਆ, ਉਹ ਆਪਣੀ 28 ਸਤੰਬਰ ਆ ਜੀ।
ਓਕੇ।
ਹਾਂ, ਐਥਲੈਟਿਕ ਈਵੈਂਟ ਆ, ਉਮਰ ਵਰਗ 8 ਸਾਲ, 11, 14, 17 ਤੇ 19, ਮੁੰਡੇ ਕੁੜੀ ਦੀ ਦੌੜਾਂ ਨੇ।
ਕੀ ਆਪਾਂ ਕੋਈ ਨਵੀਂ ਅਪਡੇਟ, ਮਤਲਬ ਕੋਈ ਇਹਦੇ ਵਿੱਚ ਕੋਈ ਨਵੀਂ ਚੀਜ਼ ਆਪਾਂ ਐਡ ਕੀਤੀ ਆ ਜਾਂ ਉਹੀ ਚੀਜ਼ਾਂ ਨੇ?
ਨਹੀਂ, ਪ੍ਰਬੰਧ ਅਸੀਂ ਥੋੜ੍ਹੇ ਜਿਹੇ ਜਿਵੇਂ ਵੀ ਕੋਈ ਵੀ ਘਾਟ ਰਹਿ ਗਈ ਤੀ ਪਿੱਛੇ, ਆਪਾਂ ਨੂੰ ਪਤਾ ਵੀ 24 ਤਰੀਕ ਵਾਲਾ ਜਿਹੜਾ ਆਪਣਾ ਮੁਲਤਵੀ ਹੋਇਆ ਸੀ ਇਵੈਂਟ ਭਾਰੀ ਬਾਰਿਸ਼ ਕਰਕੇ, ਤੇ ਉਦੋਂ ਆਪਾਂ ਨੇ ਦੇਖਿਆ ਵੀ ਜਿਹੜੇ ਵੀ ਆਪਣੇ ਪ੍ਰਬੰਧਾਂ 'ਚ ਦੇ ਘਾਟ ਰਹੀ ਆ, ਉਹਨੂੰ ਆਪਾਂ ਹੁਣ ਤੇ ਕੋਸ਼ਿਸ਼ ਕਰਾਂਗੇ ਵੀ ਪੂਰਾ ਕਰਾਂਗੇ। ਪ੍ਰਬੰਧਾਂ ਕੰਨੀ ਅਸੀਂ ਕਮੀ ਨਹੀਂ ਛੱਡਦੇ, ਉਹ ਪੂਰਾ ਵਧੀਆ। ਜਿਵੇਂ ਗੁਰੂ ਕਾ ਲੰਗਰ ਅਤੁੱਟ ਵਰਤ ਗਿਆ ਸਵੇਰ ਤੋਂ ਹੀ, ਰਿਪਲੇਸਮੈਂਟ ਲਈ ਵੀ ਬੱਚਿਆਂ ਨੂੰ ਵਧੀਆ ਦੇਵਾਂਗੇ ਆਪਾਂ। ਤੇ ਹੋਰ ਵੀ ਬਸ ਕੋਸ਼ਿਸ਼ ਕਰਾਂਗੇ ਬਹੁਤ ਵਧੀਆ ਕਰਨ ਦੀ, ਮੰਨ ਕੇ ਚਲੋ ਚੰਗੇ ਪ੍ਰਬੰਧਾਂ 'ਤੇ ਜ਼ਿਆਦਾ ਅਸੀਂ ਜ਼ੋਰ ਦੇਵਾਂਗੇ ਵੀ ਉਹ 'ਚ ਨਾ ਕੋਈ ਘਾਟ ਰਹੇ।
ਕਿਉਂਕਿ ਜਦੋਂ 24 ਤਰੀਕ ਨੂੰ ਆਪਣਾ ਇਵੈਂਟ ਹੋਇਆ ਸੀ ਇਹ, ਹਨਾ, ਆਪਾਂ ਇੱਕ ਜ਼ਿਆਦਾ ਇਕੱਠ ਦੇਖ ਕੇ ਮਨ ਨੂੰ ਕਿਵੇਂ ਲੱਗਿਆ ਵੀ ਇਹ ਤੁਸੀਂ ਪ੍ਰਬੰਧ ਕਰਿਆ, ਕਿਵੇਂ ਦਾ ਮਨ ਨੂੰ ਮਹਿਸੂਸ ਹੋਇਆ?
ਬਹੁਤ ਖੁਸ਼ੀ ਹੋਈ ਆ ਜੀ। ਚਲੋ ਵਾਹਿਗੁਰੂ ਦੇ ਹੱਥ ਹੁੰਦਾ, ਚਲੋ ਈਵੈਂਟ ਨਹੀਂ ਹੋਇਆ, ਚਲੋ ਵਾਹਿਗੁਰੂ ਤਾਂ ਚੰਗੇ ਨੂੰ ਕਰਦਾ ਹੁੰਦਾ।
ਹਾਂ।
ਤੇ ਇਕੱਠ ਤਾਂ ਵੈਸੇ ਬਹੁਤ ਜ਼ਿਆਦਾ ਇਕੱਠ ਸੀ, ਕਹਿ ਲਓ ਵੀ ਚੰਗੇ ਚੰਗੇ, ਚਲੋ ਆਪਣੇ ਕਬੱਡੀ ਦੇ ਕੱਪ ਹੁੰਦੇ ਨੇ ਜਿਹੜੇ, ਜਿਵੇਂ ਮੰਨ ਲਓ ਆਪਣੇ ਖਿਡਾਰੀ ਹੋ ਗਏ ਸ਼ੀਲੂ ਵਰਗੇ, ਹੋਰ ਅੰਤਰਰਾਸ਼ਟਰੀ ਖਿਡਾਰੀ ਜਿੱਥੇ ਪੁੱਜਦੇ ਨੇ, ਉੱਥੇ ਵੀ ਇੰਨਾ ਇਕੱਠ ਹੁੰਦਾ ਨਹੀਂ ਹੈਗਾ।
ਹਾਂ।
ਜਿੰਨਾ ਆਪਣੇ ਛੋਟੇ ਬੱਚਿਆਂ ਦੇ ਜਿਹੜਾ ਇਵੈਂਟ ਸੀ ਨਾ, ਛੋਟੇ ਛੋਟੇ ਬੱਚੇ ਬਹੁਤ ਦੂਰੋਂ ਆਏ ਸੀ ਬੱਚੇ, ਮਾਝਾ, ਦੁਆਬਾ, ਕਿਹੜਾ ਏਰੀਆ ਨਹੀਂ, ਤੇ ਮਾਲਵੇ ਦੇ ਤਾਂ ਆਉਣੀ ਆਉਣੀ ਸੀ, ਆਪਣਾ ਕਾਤਰੋਂ ਪਿੰਡ ਮਾਲਵੇ 'ਚ ਆ।
ਅਤੇ ਬਹੁਤ ਬੱਚੇ ਆਏ ਖੇਡਣ ਲਈ। ਅਤੇ ਚਲੋ ਈਵੈਂਟ ਨਹੀਂ ਹੋਇਆ, ਚਲੋ ਹੁਣ ਜਿਹੜੀ ਕਮੀ ਹੋਊਗੀ ਆਪਾਂ ਦੂਰ ਕਰਾਂਗੇ, ਕੋਸ਼ਿਸ਼ ਕਰਾਂਗੇ।
ਕਿਉਂਕਿ ਪਿੰਕੇ ਵੀਰੇ ਨੇ ਪੋਸਟਾਂ ਪਾ ਕੇ ਇੱਕ ਜ਼ਾਹਿਰ ਕੀਤਾ ਹੈਗਾ ਵੀ ਮੈਂ ਇੰਨੇ ਈਵੈਂਟ ਕਰ ਲਏ, ਵੀ ਮੈਨੂੰ ਸਭ ਤੋਂ ਵੱਧ ਜੇ ਸਫਲ ਈਵੈਂਟ ਲੱਗਿਆ ਵੀ ਉਹ ਕਾਤਰੋਂ ਦਾ ਲੱਗਿਆ।
ਹਾਂਜੀ ਹਾਂਜੀ, ਇੱਕ ਇਤਿਹਾਸ ਬਣਨਾ ਸੀ, ਚਲੋ ਹੁਣ ਵੀ ਬਣੂਗਾ ਆਪਣਾ 28 ਤਰੀਕ ਨੂੰ ਇਤਿਹਾਸ ਬਣੂਗਾ ਕਾਤਰੋਂ ਦੇ ਜਿਹੜਾ ਵੀ ਈਵੈਂਟ ਹੋਣਾ ਆਪਣਾ। ਅਤੇ ਉਹਨਾਂ ਨੂੰ ਵੀ ਬਹੁਤ, ਉਹਨਾਂ ਦਾ ਵੀ ਜ਼ੋਰ ਲੱਗਿਆ ਹੋਇਆ ਬਾਈ ਪਿੰਕੇ ਜਰਗ ਦਾ, ਅਤੇ ਉਹ ਵੀ ਆਪਦੇ ਤੌਰ 'ਤੇ ਅਤੇ ਮੰਨ ਕੇ ਚੱਲ ਵੀ ਆਪਣਾ ਈਵੈਂਟ ਸਾਡਾ ਕਮੇਟੀ ਵੀ ਕਹਿੰਦੀ ਧਿਆਨ 'ਚ ਰੱਖ ਕੇ ਹੋਏ ਪਿੰਕਾ ਬਾਈ, ਅਤੇ ਆਪਦੇ ਕੰਨੀਓ ਮੰਨ ਲਾ ਵੀ ਕੋਈ ਕਸਰ ਨਹੀਂ ਛੱਡਣਗੇ। ਅਤੇ ਉਦੋਂ ਵੀ ਮੀਂਹ ਪੈਂਦੇ 'ਚ ਉਹ ਪਹੁੰਚੇ ਨੇ ਆਪਣੇ, ਉਹਦਾ ਸਵਾਗਤ ਕੀਤਾ ਆਪਾਂ ਨੇ ਸ਼ਾਨਦਾਰ, ਬਹੁਤ ਵਧੀਆ।
ਕਿਉਂਕਿ ਆਪਾਂ ਵੀਡੀਓ ਵਾਇਰਲ ਹੁੰਦੇ ਦੇਖਦੇ ਹਾਂ ਵੀ ਕਿੰਨੀਆਂ ਜ਼ਿਆਦਾ ਵੀਡੀਓ ਵਾਇਰਲ ਹੁੰਦੀਆਂ ਨੇ। ਔਰ ਪਹਿਲਾਂ ਵੀ 10 ਸਾਈਕਲ ਸੀ ਕਿ ਹੁਣ ਚੇਂਜ ਕੀਤਾ ਕੁਛ?
ਨਹੀਂ, ਆਪਣਾ ਨਾਮ ਤਾਂ ਵੈਸੇ ਉਹੀ ਨੇ ਜੀ, 10 ਸਾਈਕਲ ਨੇ।
ਓਕੇ।
ਸਾਰੇ ਈਵੈਂਟ ਨੇ ਜਿਹੜੇ ਮੁੰਡੇ ਕੁੜੀਆਂ ਦੇ, 5 ਈਵੈਂਟ ਨੇ ਆਪਣੇ। ਅਤੇ ਉਮਰ ਵਰਗ ਦੇ ਮੁੰਡੇ ਕੁੜੀ ਨੂੰ ਮੰਨ ਲਓ ਸਾਈਕਲ ਆਪਣਾ ਜਿਵੇਂ 8 ਸਾਲਾਂ ਦੇ ਹੋ ਗਏ, 11, 14, 17, 19, ਉਹਨਾਂ ਨੂੰ ਸਾਈਕਲ ਨੇ।
ਕਿਉਂਕਿ ਸਿਆਣੇ ਕਹਿੰਦੇ ਵੀ
ਬਾਕੀ ਆਪਾਂ ਮੈਡਲ ਪਾ ਰਹੇ ਹਾਂ ਅਤੇ ਇੱਕ ਆਪਾਂ ਮੰਨ ਕੇ ਚਲੋ ਵੀ ਉਹ ਸਨਮਾਨ ਚਿੰਨ੍ਹ।
ਕਿਉਂਕਿ ਸਿਆਣੇ ਕਹਿੰਦੇ ਵੀ ਜਦੋਂ ਕੋਈ ਐਡਾ ਕੰਮ ਕਰਨਾ ਹੋਵੇ ਤਾਂ ਨਗਰ ਦਾ ਬਹੁਤ ਵੱਡਾ ਸਹਿਯੋਗ ਹੁੰਦਾ।
ਹਾਂਜੀ,
ਇਹ ਗੱਲ ਨੂੰ ਲੈ ਕੇ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ?
ਇਹ ਤਾਂ ਗੱਲ ਹੈਗੀ ਹੋਈ ਹੈ ਜੀ, ਨਗਰ ਬਿਨਾਂ ਤਾਂ ਕਿੱਥੇ ਕੋਈ ਵੀ ਪ੍ਰੋਗਰਾਮ ਹੁੰਦਾ ਨਹੀਂ। ਨਗਰ ਦੇ ਤਾਂ ਅਸੀਂ ਉਹਦੇ ਵਾਸਤੇ ਬਹੁਤ ਧੰਨਵਾਦੀ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨਗਰ, ਆਪਣੇ ਨਗਰ ਨਿਵਾਸੀ ਹੋ ਗਏ, NRI ਵੀਰ ਜ਼ਿਆਦਾ ਸਾਡੇ ਨਾਲ ਜੁੜੇ ਹੋਏ ਨੇ ਪੱਕੇ ਤੌਰ 'ਤੇ। ਅਤੇ ਜਦੋਂ ਵੀ ਅਸੀਂ ਉਹਨਾਂ ਨੂੰ ਕੋਈ ਵੀ ਕੋਈ ਮੈਸੇਜ ਲਾਉਂਦੇ ਹਾਂ ਅਤੇ ਗੇਮਾਂ ਪ੍ਰਤੀ ਖਿਡਾਰੀਆਂ ਨੂੰ ਕੋਈ ਵੀ ਅਤੇ ਮੰਨ ਕੇ ਚਲੋ ਵੀ ਲੋੜ ਮੁਤਾਬਕ ਕੋਈ ਵੀ ਚੀਜ਼ ਦੀ ਲੋੜ ਆ ਤਾਂ NRI ਵੀਰ ਆਪਣੇ ਨਾਲ ਪੂਰੇ ਖੜ੍ਹੇ ਨੇ। ਅਤੇ ਗ੍ਰਾਮ ਪੰਚਾਇਤ ਹੋ ਗਈ, ਜਿੰਨੀਆਂ ਵੀ ਪੰਚਾਇਤਾਂ ਆਪਣੇ ਨਾਲ ਹੁਣ ਤੱਕ ਠੀਕ ਆਪਾਂ 15 ਤੋਂ ਲੈ ਕੇ ਆਪਣਾ 15 'ਚ ਰਜਿਸਟ੍ਰੇਸ਼ਨ ਹੋ ਗਈ ਅਤੇ ਆਪਣੇ ਕਲੱਬ ਦੀ Baba Banda Singh Bahadur football sports and welfare club Katron. ਅਤੇ ਉਦੋਂ ਤੋਂ ਆਪਣੀਆਂ ਪੰਚਾਇਤਾਂ ਨੇ ਵੀ ਸਾਡੇ ਨਾਲ ਵਧੀਆ ਜੁੜ ਕੇ ਕੰਮ ਕੀਤਾ। ਹੁਣ ਵੀ ਅਸੀਂ ਕਿਉਂ ਕਲੱਬ ਆਪਣਾ ਸਾਂਝੇ ਤੌਰ 'ਤੇ ਇੱਕ ਪਿੰਡ ਦਾ, ਕਿਸੇ ਪਾਰਟੀ ਵੀ ਨਾਲ ਨਹੀਂ ਰਿਲੇਟਡ, ਅਤੇ ਇੱਕ ਨਿਰਪੱਖ ਕਲੱਬ ਆਪਣਾ ਸਾਂਝਾ ਅਤੇ ਸਾਰਿਆਂ ਦਾ ਵਧੀਆ ਆਪਾਂ ਇੱਜ਼ਤ ਸਤਿਕਾਰ ਕਰਦੇ ਹਾਂ। ਅਤੇ ਵਿਸ਼ੇਸ਼ ਤੌਰ 'ਤੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਅਤੇ ਜਿਹੜਾ ਪੂਰਾ ਸਾਥ ਦਿੰਦੇ ਨੇ, ਪੂਰਾ ਸਾਥ ਦਿੰਦੇ ਨੇ ਜੀ, ਥੋੜ੍ਹਾ ਸਾਥ ਨਹੀਂ, ਐ ਨਹੀਂ ਗੱਲ।
ਜਿਹੜਾ ਆਪਾਂ ਸਾਥ ਦਿੰਦੇ ਆ।
ਅਤੇ ਉਹ ਕਹਿੰਦੇ ਨੇ ਮੰਨ ਕੇ ਚਲੋ ਵੀ ਜੇ ਕੋਈ ਮਗਰੋਂ ਵੀ ਖਰਚੇ ਦੀ ਕੋਈ ਘਾਟ ਰਹੀ ਤਾਂ ਉਹ ਆਪਾਂ ਖੜ੍ਹੇ ਹਾਂ ਅਸੀਂ, ਇਹ ਗੱਲ।
ਹੁਣ ਮੰਨ ਕੇ ਚੱਲੀਏ ਵੀ ਆਪਾਂ 28 ਤਰੀਕ ਆਪਾਂ ਜਿਹੜੀ ਫਾਈਨਲ ਕਰਤੀ ਵੀ 28 ਤਰੀਕ ਨੂੰ ਆਪਣਾ ਇਵੈਂਟ ਹੋਣ ਜਾ ਰਿਹਾ ਬਸ।
ਹਾਂਜੀ, 28 ਫਾਈਨਲ ਆ ਜੀ। ਹਾਂਜੀ ਹਾਂਜੀ ਹਾਂਜੀ, ਆਪਾਂ ਡੇਰਾ ਸਾਹਿਬ ਅਰਦਾਸ ਕਰਕੇ ਤੇ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਮੰਨ ਕੇ ਚਲੋ ਵੀ ਆਪਾਂ ਹੁਣ ਤਿਆਰੀਆਂ 'ਚ ਪੂਰੇ ਜੁਟ ਗਏ। ਆਪਣੀ ਜਿਹੜੇ ਵੀ ਟੀਮ ਆ ਸਾਰੀ ਕਲੱਬ ਦੀ, ਆਪਣੇ ਖਿਡਾਰੀ ਵੀ ਜੂਨੀਅਰ ਸੀਨੀਅਰ ਖਿਡਾਰੀ ਨੇ ਜੋ ਆਪਣੇ ਫੁੱਟਬਾਲ ਖੇਡਦੇ ਨੇ, ਐਥਲੈਟਿਕ ਈਵੈਂਟ ਲਈ ਵੀ ਜੋ ਬੱਚੇ ਹੁਣ ਆ ਰਹੇ ਨੇ, ਆਪਾਂ ਬੱਚਿਆਂ ਲਈ ਵੀ ਸ਼ਾਮ ਨੂੰ ਮੰਨ ਕੇ ਅਸੀਂ ਕਹਿੰਦੇ ਹਾਂ ਵੀ ਮਾਂ ਪਿਓ ਨੂੰ ਗਰਾਊਂਡ 'ਚ ਭੇਜੋ ਅਤੇ ਬੱਚਿਆਂ ਨੂੰ ਆਪਾਂ ਅਤੇ ਆਪਣੇ ਕੋਚ ਸਾਹਿਬ ਨੇ ਅਤੇ ਉਹ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਨੇ ਕਿ ਸ਼ਾਮ ਨੂੰ ਬੱਚੇ ਆਉਣ। ਆਪਾਂ ਕਹਿੰਦੇ ਹਾਂ ਵੀ ਚਲੋ ਬੱਚੇ ਪੂਰੇ ਕੰਪੀਟੀਸ਼ਨ 'ਚ ਆਉਣ, ਆਪਣੇ ਪਿੰਡ ਦੇ ਬੱਚੇ ਜਿੱਤਣ ਨਾਮ, ਅਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ
ਵੀ ਇਵੈਂਟ ਆਪਾਂ ਹੈਂਡਲ ਕਰੀਏ।
ਚੰਗਾ ਕਰ। ਹਾਂ ਜੀ ਹਾਂ।
ਲੈ ਵੀ ਇਹ ਮੁੰਡਾ ਵੀਰਾ ਸੇਵਕ ਆ, ਇਹ ਵੀਰਾ ਹੈਂਡਲ ਕਰਦਾ। ਸੇਵਕ ਵੀ ਕੀ ਹਾਲ ਨੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਇੱਕ ਮਹਿਸੂਸ ਹੁੰਦਾ ਨਾ, ਕਿਉਂਕਿ ਤੁਹਾਡਾ ਜਿਹੜਾ ਕੰਟੈਕਟ ਨੰਬਰ ਚੱਲਦਾ ਗਾ, ਕਿਵੇਂ ਜਦੋਂ ਤੁਸੀਂ ਫੋਨ ਜ਼ਿਆਦਾ ਆਉਂਦਾ ਕਿਵੇਂ ਹੈਂਡਲ ਕਰਦੇ ਹੋ?
ਬਸ ਜੀ, ਉਹ ਤਾਂ ਕਰਨੀ ਪੈਣਾ ਕਿਉਂਕਿ ਬੱਚਿਆਂ ਨੂੰ ਆਪਾਂ ਨਿਰਾਸ਼ ਨਹੀਂ ਕਰਨਾ। ਆਪਣਾ ਤਾਂ ਪਹਿਲਾਂ ਹੀ ਫਰਜ਼ ਬਣਦਾ ਕਿ ਆਪਾਂ ਬੱਚਿਆਂ ਨੂੰ ਵੱਧ ਤੋਂ ਵੱਧ ਜੋੜੀਏ ਜਦੋਂ ਵੀ ਕੋਈ ਫੋਨ ਆਵੇ ਤਾਂ।
ਫਿਰ ਜੇ ਅਸੀਂ ਕਿੰਨੇ ਕੁ ਬੱਚਿਆਂ ਦੀ, ਕਿਉਂਕਿ ਪਹਿਲਾਂ 2000 ਬੱਚੇ, ਹੁਣ ਦਾ ਕਿਵੇਂ ਲੱਗਦਾ ਵੀ ਹੁਣ ਕਿੰਨੇ ਹੋ ਸਕਦੇ ਆ?
ਦੇਖੋ, ਪੁਰਾਣੇ ਬੱਚੇ ਤਾਂ ਆਉਣਗੇ ਹੀ ਆਉਣਗੇ ਅਤੇ ਸਾਨੂੰ ਹੋਰ ਵੀ ਉਮੀਦ ਹੈ ਕਿ ਨਵੇਂ ਬੱਚੇ ਵੀ ਬਹੁਤ ਜੁੜਨਗੇ।
ਹਾਂ,
ਤਾਂ ਆਪਾਂ ਕੋਈ ਨਹੀਂ, ਆਪਾਂ ਬੈਠੇ ਹਾਂ, ਉਸ ਦਿਨ 28 ਤਰੀਕ ਨੂੰ 12 ਵਜੇ ਤੱਕ ਆਪਾਂ ਰਜਿਸਟ੍ਰੇਸ਼ਨ ਚਾਲੂ ਰੱਖਾਂਗੇ ਅਤੇ ਬੱਚੇ ਉਸ ਦਿਨ ਆ ਕੇ ਵੀ ਆਪਣੀ ਰਜਿਸਟ੍ਰੇਸ਼ਨ ਕਰਾ ਸਕਦੇ ਆ।
ਜਿਹੜੀ ਪੁਰਾਣੀ ਉਹਦੇ ਬਾਰੇ ਦੱਸ ਦਿਓ ਵੀ ਪੁਰਾਣੀ ਤਾਂ ਉਵੇਂ ਰਹਿਣੀ ਆ।
ਜਿਹੜੀ ਪੁਰਾਣੀ ਰਜਿਸਟ੍ਰੇਸ਼ਨ ਜਿਹੜੇ ਬੱਚਿਆਂ ਦੀ ਹੋਈ ਹੋਈ ਹੈ, ਉਹ ਚਾਹੇ ਸਾਨੂੰ ਫੋਨ ਕਰਕੇ ਨਾ ਕੰਟੈਕਟ ਕਰਨ, ਕਿਉਂਕਿ ਉਹ ਸਾਡੇ ਕੋਲ ਕੰਪਿਊਟਰ 'ਚ ਪਹਿਲਾਂ ਹੀ ਲਿਸਟਾਂ ਤਿਆਰ ਨੇ, ਅਤੇ ਜਿਹੜੇ ਨਵੇਂ ਬੱਚੇ ਨੇ ਉਹ ਸਾਨੂੰ ਕੰਟੈਕਟ ਕਰ ਸਕਦੇ ਆ।
ਓਕੇ।
ਪੁਰਾਣੇ ਬੱਚਿਆਂ ਨੂੰ ਸਾਨੂੰ ਕੋਈ ਕਾਲ ਕਰਨ ਦੀ ਵੀ ਲੋੜ ਨਹੀਂ, ਉਹ WhatsApp 'ਤੇ ਸਾਤੋਂ ਅਪਡੇਟ ਲੈ ਸਕਦੇ ਆ।
ਲੈ ਵੀ ਮਿੱਤਰੋ, ਹੁਣ ਡੇਟ ਨੋਟ ਕਰ ਲਓ ਵੀ ਜਿਹੜੀ ਆਉਣ ਵਾਲੀ 28 ਤਰੀਕ ਆ ਨਾ, ਉਹਨੂੰ ਇਵੈਂਟ ਹੋਣ ਲੱਗਿਆ ਆਪਣੇ ਪਿੰਡ ਦੁਬਾਰੇ। ਸੋ ਦਿਲ ਦੇ ਡੇਰੇ ਵੀ ਨੋਟ ਕਰ ਲਓ। ਬਾਕੀ ਤੁਹਾਨੂੰ ਅਸੀਂ ਵੀਡੀਓ ਪਾ ਕੇ ਪਲ ਪਲ ਦੀ ਜਾਣਕਾਰੀ ਦਿੰਦੇ ਰਹਾਂਗੇ। ਪ੍ਰਧਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਲੈ ਵੀ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਕਿਉਂਕਿ ਸਿਆਣੇ ਕਹਿੰਦੇ ਨੇ ਵੀ ਜੰਮਦਿਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ। ਕਿਉਂਕਿ 28 ਤਰੀਕ ਨੂੰ ਆਪਣੇ ਉਹ ਫਾਈਨਲ ਹੋ ਗਈ ਡੇਟ ਵੀ ਆਪਣੇ ਕਾਤਰੋ ਪਿੰਡ ਦੇ ਵਿੱਚ ਜਿਹੜਾ ਇਵੈਂਟ ਹੋਣ ਲੱਗਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।